ਕਨਵੈਨਸ਼ਨ ਕੀਤੀ ਗਈ ਆ ਜਿਹੜੀ ਆ ਮੈਡੀਕਲ ਦੀ ਕੀਤੀ ਗਈ ਹੈ, ਕੀ ਮੁੱਦੇ ਲੈ ਕੇ ਕੀਤੀ ਗਈ ਹੈ ਤੇ ਜਿਹੜੇ ਸਰਕਾਰ ਨੇ ਕਿਹੜੇ ਵਾਅਦੇ ਆ, ਜਿਹੜੇ ਪੂਰੇ ਨਹੀਂ ਕੀਤੇ?
ਦੇਖੋ, ਅਸੀਂ ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਪੰਜਾਬ, registration number 295, 4 TV tower, near TV tower Bathinda ਦੇ ਅੱਜ ਜ਼ਿਲ੍ਹਾ ਤਰਨਤਾਰਨ ਲਈ ਅਸੀਂ ਇੱਕ ਜਥੇਬੰਦਕ ਕਨਵੈਨਸ਼ਨ ਕੀਤੀ ਹੈ। ਇਹ ਕਨਵੈਨਸ਼ਨ ਸਾਡੀ ਸੱਤਵੀਂ ਕਨਵੈਨਸ਼ਨ ਹੈ ਸਟੇਟ ਵਾਈਜ਼। ਪਿਛਲੇ 6 ਜ਼ਿਲ੍ਹਿਆਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ। ਸਾਡਾ ਇੱਕ ਮਕਸਦ ਹੈ ਕਿ ਸਾਡੇ ਮਤਲਬ ਕੇਡਰ ਨੂੰ ਅਸੀਂ ਜਥੇਬੰਦਕ ਤੌਰ ਤੇ ਸਿੱਖਿਅਤ ਕਰਨਾ, ਭਰਾਤਰੀ ਸਾਂਝ ਨੂੰ ਵਧਾਉਣਾ ਔਰ ਸਾਫ਼ ਸੁਥਰੀ ਪ੍ਰੈਕਟਿਸ ਦੇ ਲਈ ਗਾਈਡ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਵੇਂ ਕਾਨੂੰਨ ਸਾਡੇ ਖਿਲਾਫ ਆ ਰਹੇ ਨੇ, ਉਹਨਾਂ ਪ੍ਰਤੀ ਜਾਗਰਤ ਕਰਨਾ ਔਰ ਆਉਣ ਵਾਲੇ ਸਮੇਂ ਦੀ ਜਿਹੜੀ ਹੈਗੀ ਆ ਜਿੱਦਾਂ ਦਾ ਮਾਹੌਲ ਬਣ ਰਿਹਾ, ਉਸ ਦੇ ਖਿਲਾਫ ਇੱਕ ਲਾਮਬੰਦੀ, ਉਸ ਦੇ ਖਿਲਾਫ ਇੱਕ ਤਿਆਰੀ ਜਿਹੜੀ ਹੈ, ਉਹ ਅਸੀਂ ਜਥੇਬੰਦੀ ਦੇ ਜਥੇਬੰਦਕ ਤੌਰ ਦੇ ਉੱਤੇ ਸੂਬਾ ਕਮੇਟੀ ਦੇ ਜਿਹੜੇ ਆਗੂ ਹੈ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜ਼ਿਲ੍ਹੇ ਦੇ ਕੇਡਰ ਦੇ ਨਾਲ ਉਹ ਗੱਲਾਂ ਬਾਤਾਂ ਜਾਂ ਕੋਈ ਸਮੱਸਿਆਵਾਂ ਨੇ, ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਅਸੀਂ ਕਰਦੇ।
ਤੇ ਤੁਸੀਂ ਸਰਕਾਰ ਅੱਗੇ ਮੰਗਾਂ ਮੁੱਦੇ ਰੱਖੇ ਹੋ, ਕਿਹੜੇ ਕਿਹੜੇ ਮੁੱਦੇ ਸੀ ਜਿਨ੍ਹਾਂ ਤੇ ਸਰਕਾਰ ਨੇ ਵਿਚਾਰ ਨਹੀਂ ਕੀਤੇ ਜਾਂ ਮੰਗਾਂ ਪੂਰੀਆਂ ਨਹੀਂ ਹੋਈਆਂ?
ਦੇਖੋ, ਸਰਕਾਰ ਸਾਡਾ ਜਿਹੜਾ 1963 ਤੋਂ ਜਿਹੜੀ ਰਜਿਸਟ੍ਰੇਸ਼ਨ ਹੈ ਮੈਡੀਕਲ ਪ੍ਰੈਕਟੀਸ਼ਨਰ ਦੀ, ਉਹ ਬੰਦ ਪਈ ਹੋਈ ਹੈ। ਉਹਦੇ ਕੋਈ ਪ੍ਰਬੰਧ ਸਰਕਾਰ ਨੇ ਨਹੀਂ ਕੀਤੇ। ਅਸੀਂ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਕਰਦੇ ਆ ਰਹੇ ਹਾਂ ਕਿ ਸਾਨੂੰ ਕੋਈ ਟ੍ਰੇਨਿੰਗ ਦਿੱਤੀ ਜਾਵੇ, ਟ੍ਰੇਨਿੰਗ ਦੇ ਕੇ ਕੋਈ ਮਾਨਤਾ ਪ੍ਰਾਪਤ ਜਿਹੜਾ ਸਰਟੀਫਿਕੇਟ ਹੈ ਉਹ ਦਿੱਤਾ ਜਾਵੇ, ਤਾਂ ਜੋ ਅਸੀਂ ਆਪਣੀ ਪ੍ਰੈਕਟਿਸ ਵੀ ਜਾਰੀ ਰੱਖ ਸਕੀਏ ਔਰ ਨਾਲੋਂ ਨਾਲ ਜਿਹੜੇ ਲੋਕ ਨਿਗੂਣੀਆਂ ਸਿਹਤ ਸੇਵਾਵਾਂ ਦੇ ਚੱਲਦੇ, ਜੋ ਸਰਕਾਰੀ ਤੌਰ ਤੇ ਨਿਗੂਣੀਆਂ ਸਿਹਤ ਸੇਵਾਵਾਂ ਨੇ, ਉਹ ਲੋੜਵੰਦ ਲੋਕ ਨੇ, ਉਹਨਾਂ ਦੀ ਸਿਹਤ ਸੇਵਾਵਾਂ ਦੀ ਜਿਹੜੀ ਹੈ ਸੇਵਾ ਜਿਹੜੀ ਅਸੀਂ ਉਹ ਨਿਭਾ ਸਕੀਏ, ਕਿਉਂਕਿ ਸਾਡੇ ਲੋਕਾਂ ਦੀ ਆਰਥਿਕ ਜਿਹੜੀ ਸਥਿਤੀ ਹੈ ਉਹ ਬਹੁਤ ਮਾੜੀ ਹੈ ਔਰ ਉਹਨਾਂ ਕੋਲੇ ਵੱਡੇ ਹਸਪਤਾਲਾਂ ਤੇ ਖਰਚ ਕਰਨ ਦੇ ਜੋਗੇ ਪੈਸੇ ਹੈ ਨਹੀਂ। ਔਰ ਸਾਡੇ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਨੇ, ਸਾਡੇ ਜਿਹੜੇ ਸਾਥੀ ਹੈ, ਬਹੁਤ ਘੱਟ ਫੀਸਾਂ ਦੇ ਉੱਤੇ, ਬਹੁਤ ਘੱਟ ਦਵਾਈ ਦੇ ਨਾਲ, ਬਗੈਰ ਬੇਲੋੜੇ ਟੈਸਟਾਂ ਦੇ ਜਿਹੜਾ ਮਰੀਜ਼ ਦਾ ਇਲਾਜ ਕਰਦੇ ਆ, ਉਧਾਰ ਸੁਧਾਰ ਵੀ ਕਰਦੇ ਆ, 24 ਘੰਟੇ ਵੀ ਕਰਦੇ ਆ ਐਮਰਜੈਂਸੀ ਹਾਲਤਾਂ 'ਚ।
ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹੇ ਹੋਏ ਪਿੰਡ ਪਿੰਡ, ਕੀ ਸਹੂਲਤ ਲਾਭ ਉਹਨਾਂ ਨੂੰ ਮਿਲ ਰਿਹਾ ਤੇ ਕਿੰਨਾ ਕੁ ਜਿਹੜਾ ਤੁਹਾਨੂੰ ਜਿਹੜੇ ਆਮ ਲੋਕਾਂ ਨੂੰ ਢਾਹ ਲੱਗ ਰਹੀ?
ਦੇਖੋ, ਇਹੀ ਹੈ ਜਿਹੜੀ ਮੁਹੱਲਾ ਕਲੀਨਿਕ ਦੀ ਅਸੀਂ ਗੱਲ ਕਰਦੇ ਹਾਂ। ਜੇ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਪਬਲਿਕ ਫੈਸਿਲਿਟੀ ਦਿੰਦੀ ਹੈ, ਅਸੀਂ ਉਹਦੇ ਵਿਰੋਧ ਨਹੀਂ ਕਰਦੇ। ਸਰਕਾਰ ਨੂੰ ਦੇਣਾ ਚਾਹੀਦਾ ਹੈ, ਕਿਉਂਕਿ ਸਿਰਫ ਕੀ ਹੋਇਆ ਵੀ ਉਹ ਹਸਪਤਾਲਾਂ ਦੇ ਬੋਰਡ ਉਤਾਰ ਕੇ, ਡਿਸਪੈਂਸਰੀਆਂ ਦੇ ਪੁਰਾਣੇ ਬੋਰਡ ਉਤਾਰ ਕੇ ਸਿਰਫ ਮੁਹੱਲਾ ਕਲੀਨਿਕ ਦੇ ਜਿਹੜੇ ਬੋਰਡ ਹੀ ਲਾਏ ਜਾ ਰਹੇ ਨੇ। ਅੱਜ ਅਸੀਂ ਜੇ ਪ੍ਰੋਟੈਸਟ ਕਰਨ ਦੇ ਲਈ, ਜੇ ਅਸੀਂ ਜਿਮਨੀ ਜਿਹੜੀ ਚੋਣ ਤਰਨਤਾਰਨ ਦੀ ਹੋ ਰਹੀ ਹੈ, ਉਹਦੇ ਚ ਇੱਕ ਸੁਨੇਹਾ, ਇੱਕ ਸਵਾਲ ਜਿਹੜੇ ਆ ਇੱਥੋਂ ਦੇ ਚੋਣ ਲੜ ਰਹੇ ਜਿਹੜੇ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਨੇ, ਉਹਨਾਂ ਨੂੰ ਸਵਾਲ ਕਰਨ ਆਏ ਆ ਕਿ ਸਾਡੀ ਮੰਗ ਦਾ ਮੰਨ ਕੇ ਸਾਡੇ ਨਾਲ ਵਾਅਦਾ ਖਿਲਾਫੀ ਤੁਸੀਂ ਕਿਉਂ ਕੀਤੀ? ਲੋਕਾਂ ਨਾਲ ਵਾਅਦਾ ਖਿਲਾਫੀ ਤੁਸੀਂ ਕਿਉਂ ਕੀਤੀ? ਜਿਹੜੇ ਮੁਹੱਲਾ ਕਲੀਨਿਕ ਦੀ ਅਸਲੀ ਹਕੀਕਤ ਹੈ ਔਰ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜੇ ਸੀਐਚਓ ਨੇ, ਉੱਥੇ ਦੇ ਫਾਰਮਾਸਿਸਟ ਹੈ, ਉੱਥੋਂ ਦੇ ਜਿਹੜੇ ਮੁਲਾਜ਼ਮ ਨੇ, ਉਹ ਤੁਹਾਡੇ ਏਰੀਏ 'ਚ ਤੁਹਾਡੀਆਂ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ। ਹਕੀਕਤ ਤੁਹਾਨੂੰ ਉਹ ਦੱਸ ਸਕਦੇ ਆ ਵੀ ਉੱਥੇ ਕੀ ਹੈ। ਉਹਨਾਂ ਨੂੰ ਪੇ ਤੱਕ ਨਹੀਂ ਮਿਲ ਰਹੀ ਔਰ ਬੜੀ ਜਿਹੜੀ ਖੱਜਲ ਖੁਆਰੀ ਉਹਨਾਂ ਦੀ ਹੋ ਰਹੀ ਹੈ। ਮੇ ਬੀ ਕੋਈ ਛੋਟੇ ਮੋਟੇ ਮੁਹੱਲਾ ਕਲੀਨਿਕਾਂ 'ਚ ਕਿਤੇ ਨਾ ਕਿਤੇ ਫੈਸਿਲਿਟੀ ਪ੍ਰੋਪਰ ਹੋਵੇ। ਔਰ ਅਸੀਂ ਵੇਖ ਰਹੇ ਹਾਂ 13,000 ਪਿੰਡ ਹੈ, ਅੱਜ ਤੱਕ 700 ਜਾਂ 800 ਸਰਕਾਰ ਨੇ ਖੋਲ੍ਹਿਆ ਤੇ 13,000 ਪੂਰਾ ਕਦੋਂ ਹੋਊਗਾ? 4 ਸਾਲ ਦਾ ਸਮਾਂ ਜਿਹੜਾ ਲੰਘ ਚੁੱਕਿਆ ਹੈ। ਇਸ ਕਰਕੇ ਸਰਕਾਰ ਤੋਂ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਸਰਕਾਰ ਜਿਹੜੀਆਂ ਹਸਪਤਾਲ, ਜਿਹੜੀਆਂ ਉਹ ਮਤਲਬ ਪਹਿਲਾਂ ਡਿਸਪੈਂਸਰੀਆਂ ਚੱਲਦੀਆਂ, ਉਹਨਾਂ ਨੂੰ ਡਿਵੈਲਪ ਕਰੇ, ਉੱਥੇ ਜਿਹੜੇ ਹੈਗੇ ਆ ਸਟਾਫ ਦੇ ਪ੍ਰਬੰਧ ਕਰੇ, ਉੱਥੇ ਇਨਫਰਾਸਟ੍ਰਕਚਰ ਦੇਵੇ, ਉੱਥੇ ਦਵਾਈਆਂ ਦੀ ਸਪਲਾਈ ਪ੍ਰੋਪਰ ਦੇਵੇ। ਇਸ ਤਰ੍ਹਾਂ ਉਹਨਾਂ ਦੇ ਬੋਰਡ ਬਦਲਣ ਨਾਲ ਕੋਈ ਜਿਹੜਾ ਹੈਗਾ ਲੋਕਾਂ ਨੂੰ ਫਾਇਦਾ ਨਹੀਂ ਹੋਣ ਵਾਲਾ।
ਆਪਣੇ ਤੁਹਾਡੀਆਂ ਮੰਗਾਂ ਸੰਬੰਧੀ ਸਰਕਾਰ ਦੇ ਮੰਤਰੀਆਂ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਹੈ ਇਹਨਾਂ 4 ਸਾਲਾਂ 'ਚ?
ਬੜੀ ਜੀ, ਇੱਕ ਨਹੀਂ ਕਈ ਵਾਰ ਹੋਈ। ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਇਦਾਂ ਹੀ ਅਣਗੌਲਿਆ ਕੀਤਾ। ਚੋਣ ਮੈਨੀਫੈਸਟੋ 'ਚ ਅਕਾਲੀ ਗੌਰਮੈਂਟ ਵੇਲੇ ਵੀ ਪਾਇਆ, ਅਕਾਲੀ ਭਾਜਪਾ ਜਦੋਂ ਸਰਕਾਰ ਸੀ, ਔਰ ਇਸੇ ਤਰ੍ਹਾਂ ਕੈਪਟਨ ਸਾਹਿਬ ਦੀ ਸਰਕਾਰ ਟਾਈਮ ਦੇ ਵਿੱਚ ਵੀ ਪਾਇਆ, ਪਰ ਉਹ ਸਿਰਫ ਲਾਰੇ ਰਹੇ, ਵਾਅਦੇ ਰਹੇ। ਔਰ ਇਸੇ ਤਰ੍ਹਾਂ 2022 ਦੇ ਵਿੱਚ ਸਾਡਾ ਹਰਪਾਲ ਸਿੰਘ ਚੀਮਾ ਹੁਣਾਂ ਨਾਲ ਵੀ ਗੱਲਬਾਤ ਹੋਈ। ਗੱਲ ਕੀ, 92 ਦੇ 92 ਐਮਐਲਏਜ਼ ਨੂੰ ਅਸੀਂ ਮਿਲ ਚੁੱਕੇ ਹਾਂ, ਇੱਥੋਂ ਦੇ ਕੈਬਨਿਟ ਟੋਟਲ ਮਿਨਿਸਟਰਾਂ ਨੂੰ ਮਿਲ ਚੁੱਕੇ ਹਾਂ, ਔਰ ਸਾਡੀਆਂ ਸਾਰੀਆਂ, ਚਾਹੇ ਸੰਯੁਕਤ ਮੋਰਚਾ, ਮਜ਼ਦੂਰਾਂ ਦਾ ਮੋਰਚਾ, ਵੱਖ-ਵੱਖ ਜਿਹੜੀਆਂ ਹੋਰ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੇ ਵੀ ਸਾਡੀ ਜਿਹੜੀ ਮੰਗ ਹੈ ਉਸ ਨੂੰ ਜਾਇਜ਼ ਠਹਿਰਾਇਆ। ਉਹਨਾਂ ਨੇ ਵੀ ਸਾਡੀ ਲੋੜ ਨੂੰ ਮਤਲਬ ਮਹਿਸੂਸ ਕੀਤਾ ਵੀ ਇਹਨਾਂ ਨੂੰ ਜਿਹੜਾ ਹੈਗਾ ਮਾਨਤਾ ਜਿਹੜੀ ਹੈ ਮਿਲਣੀ ਚਾਹੀਦੀ ਹੈ। ਪਰ ਸਰਕਾਰ ਉਹ ਤੁਹਾਡੇ ਸਾਹਮਣੇ ਆ, ਲਾਰੇ ਲੱਪੇ ਤੋਂ ਸਿਵਾਏ ਕੁਝ ਨਹੀਂ ਕਰ ਰਹੀ। ਪਿਛਲੇ ਦਿਨੀਂ ਸਾਡੀ 26 ਨਵੰਬਰ 2024 ਨੂੰ ਇੱਕ ਪੈਨਲ ਮੀਟਿੰਗ ਹੋਈ, ਜਿਹੜੀ ਸਾਨੂੰ ਲਗਭਗ 20 ਸਾਲਾਂ ਬਾਅਦ ਮਿਲੀ। ਸਾਨੂੰ ਬੜੀ ਵੱਡੀ ਉਮੀਦ ਸੀ ਕਿਉਂਕਿ ਪੈਨਲ ਮੀਟਿੰਗ ਦੇ ਵਿੱਚ ਡਾਇਰੈਕਟਰ ਹੈਲਥ ਸਾਹਿਬਾਨ, ਡਾਇਰੈਕਟਰ ਹੈਲਥ ਸਕੱਤਰ ਔਰ ਸਾਰੇ ਹੀ ਡਿਪਾਰਟਮੈਂਟਾਂ ਦੇ ਜਿਹੜੇ ਹੈੱਡ ਸੀ ਮੌਜੂਦ ਸੀ, ਔਰ ਸਾਡੇ ਇਸ ਮੰਗ ਮਸਲੇ ਨੂੰ, ਸਾਡੀ ਮਾਨਤਾ ਸੰਬੰਧੀ ਅਨਰਜਿਸਟਰਡ ਜਿਹੜੇ ਤਜਰਬੇਕਾਰ ਮੈਡੀਕਲ ਪ੍ਰੈਕਟੀਸ਼ਨਰ ਨੇ, ਉਹਨਾਂ ਦੀ ਮੰਗ ਜਿਹੜੀ ਹੈਗੀ ਹੈ ਬੜੀ ਵਿਸਥਾਰ ਸਹਿਤ ਵਿਚਾਰੀ ਗਈ ਹੈ। ਵਿਚਾਰਨ ਤੋਂ ਬਾਅਦ ਔਰ ਹਦਾਇਤ ਕੀਤੀ ਗਈ ਹੈ, ਮਤਲਬ ਸਿਹਤ ਮੰਤਰੀ ਸਾਹਿਬ ਵੱਲੋਂ ਇਹ ਹਦਾਇਤ ਕੀਤੀ ਗਈ ਹੈ ਡਾਇਰੈਕਟਰ ਹੈਲਥ ਨੂੰ, ਹੈਲਥ ਸਕੱਤਰ ਨੂੰ ਕਿ ਜਲਦੀ ਇੱਕ ਜਿਹੜਾ ਸ਼ਾਰਟ ਟਰਮ ਕੋਰਸ ਸ਼ੁਰੂ ਕਰਵਾਓ ਇਹਨਾਂ ਨੂੰ, ਉਹਦਾ ਸਿਲੇਬਸ ਜਿਹੜਾ ਤਿਆਰ ਕਰੋ। ਲਗਭਗ 1 ਸਾਲ ਬੀਤ ਗਿਆ ਔਰ ਸਾਨੂੰ ਹੁਣ ਇਹ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਫਾਈਲ ਹੈ ਉਹ ਅਸੀਂ ਲੀਗਲ ਐਡਵਾਈਸ ਲਈ ਏਡੀਏ ਲੀਗਲ ਨੂੰ ਭੇਜੀ ਹੋਈ ਹੈ, ਜਦੋਂ ਕਿ ਇਹ ਮਸਲਾ ਲੋਕਾਂ ਦੀਆਂ ਸਿਹਤ ਦਾ ਮਸਲਾ ਹੈ। ਇਹ ਲੋਕ ਉਹਨਾਂ ਮਹਾਨ ਪੰਜਾਬੀਆਂ ਦੀ ਸਿਹਤ ਨਾਲ ਜੁੜਿਆ ਹੋਏ ਨੇ, ਦੇਸ਼ ਲਈ, ਆਪਣੀ ਕੌਮ ਲਈ, ਆਪਣੀ ਪੰਜਾਬੀਅਤ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ। ਸੋ ਅਸੀਂ ਬਹੁਤ ਹੈਰਾਨ ਹਾਂ ਇਸ ਗੱਲ ਦੇ ਉੱਤੇ। ਅਸੀਂ ਇਹ ਸਵਾਲ ਵੀ ਤੁਹਾਡੇ ਮਾਧਿਅਮ ਜ਼ਰੀਏ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬੀਆਂ ਨੇ ਸਾਡੇ ਦੇਸ਼ ਲਈ, ਸਾਡੀ ਕੌਮ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਤੇ ਜਦੋਂ ਉਹਨਾਂ ਦੀਆਂ ਸਿਹਤ ਸੇਵਾਵਾਂ ਦੀ ਗੱਲ ਆਉਂਦੀ ਹੈ ਤਾਂ ਫਿਰ ਉਸ ਨੂੰ ਕਾਨੂੰਨੀ ਨੁਕਤਾ ਨਜ਼ਰ ਤੋਂ ਦੇਖਿਆ ਜਾ ਰਿਹਾ ਹੈ। ਤੁਹਾਡੇ ਮਾਧਿਅਮ ਜ਼ਰੀਏ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਇਸ ਜਿਮਨੀ ਚੋਣ ਦੇ ਵਿੱਚ ਵੀ ਸਵਾਲ ਕਰਨ ਦੇ ਲਈ ਆਏ ਸੀ, ਪਰ ਇਸ ਗੱਲ ਦਾ ਬੜਾ ਦੁੱਖ ਹੈ ਕਿ ਰਵਾਇਤੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਸੀ, ਜਿਨ੍ਹਾਂ ਨੂੰ ਅਸੀਂ ਸਵਾਲ ਕਰਨੇ ਸੀ, ਕਾਂਗਰਸ ਦਾ ਸੀ, ਅਕਾਲੀ ਦਲ ਦਾ ਸੀ, ਆਮ ਆਦਮੀ ਪਾਰਟੀ ਦਾ ਸੀ, ਬੀਜੇਪੀ ਦਾ ਸੀ, ਜਿਨ੍ਹਾਂ ਨੂੰ ਅਸੀਂ ਸਵਾਲ ਕਰਨੇ ਸੀ ਕਿ ਲੋਕਾਂ ਲਈ ਸਿਹਤ ਸੇਵਾਵਾਂ ਦੇਣ ਲਈ ਤੁਹਾਡੇ ਕੋਲ ਰੋਡ ਮੈਪ ਕੀ ਹੈ, ਆਉਣ ਵਾਲੇ ਸਮੇਂ 'ਚ ਤੁਸੀਂ ਕਰੋਗੇ ਕਿਵੇਂ, ਕੀ ਕਰੋਗੇ, ਔਰ ਸਾਡੇ ਪਿਛਲੇ ਸਮੇਂ 'ਚ ਜਿਹੜੀ ਵਾਅਦਾ ਖਿਲਾਫੀ ਕੀਤੀ ਹੈ ਉਹਦਾ ਅਸੀਂ ਜਵਾਬ ਮੰਗਣਾ ਸੀ ਉਹਨਾਂ ਤੋਂ। ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਫਾਈਲ ਇੱਕ ਲੀਗਲ ਐਡਵਾਈਸ ਲਈ ਬੇਮਤਲਬੀ ਭੇਜੀ ਹੋਈ ਹੈ, ਉਹਦੇ ਉੱਤੇ ਫੌਰੀ ਤੌਰ ਦੇ ਉੱਤੇ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੇ ਸਾਨੂੰ ਟ੍ਰੇਨਿੰਗ ਸ਼ੁਰੂ ਕਰਵਾਉਣ ਦੀ ਅਸੀਂ ਉਹਨਾਂ ਨੂੰ ਇੱਕ ਜਿਹੜੀ ਹੈ ਬੇਨਤੀ ਕਰਨੀ ਸੀ, ਅਪੀਲ ਕਰਨੀ ਸੀ। ਪਰ ਬਹੁਤ ਅਫਸੋਸ ਹੈ ਇਸ ਗੱਲ ਦਾ, ਜਿੱਥੇ ਡੈਮੋਕ੍ਰੇਸੀ ਦੀ ਅਸੀਂ ਗੱਲ ਕਰਦੇ ਹਾਂ, ਉਸ ਡੈਮੋਕ੍ਰੇਸੀ ਦੇ ਵਿੱਚ ਸਾਡੇ ਇਹ ਜਿਹੜੇ ਉਮੀਦਵਾਰ ਨੇ, ਕੁਝ ਆਪੋਜੀਸ਼ਨ 'ਚ ਬੈਠੇ ਨੇ, ਘੱਟੋ ਘੱਟ ਉਹਨਾਂ ਨੂੰ ਆ ਕੇ ਸਾਡੀ ਗੱਲ ਮੈਨੂੰ ਲੱਗਦਾ ਜ਼ਰੂਰ ਸੁਣਨੀ ਚਾਹੀਦੀ ਸੀ। ਔਰ ਜਿਹੜਾ ਆਮ ਆਦਮੀ ਪਾਰਟੀ ਦਾ ਰਾਜਕਰਤਾ ਪਾਰਟੀ ਦਾ ਉਮੀਦਵਾਰ ਸੀ, ਉਹਨੂੰ ਵੀ ਸਾਡੀ ਗੱਲ ਜਿਹੜੀ ਹੈ ਜ਼ਰੂਰ ਸੁਣਨੀ ਚਾਹੀਦੀ ਸੀ। ਔਰ ਅਸੀਂ ਬਿਲਕੁਲ ਆਮ ਆਦਮੀ ਪਾਰਟੀ ਦਾ ਇਸ ਜਿਮਨੀ ਚੋਣ ਦੇ ਵਿੱਚ ਵਿਰੋਧ ਕਰਾਂਗੇ, ਜੇਕਰ ਸਾਡੀ ਗੱਲ ਜਿਹੜੀ ਹੈਗੀ ਹੈ ਨਹੀਂ ਸੁਣੀ ਜਾਂਦੀ, ਜੇਕਰ ਸਾਡੀ ਜਿਹੜੀ ਗੱਲਬਾਤ ਹੈ ਹੈਲਥ ਮਿਨਿਸਟਰ ਨਾਲ ਜਾਂ ਮੁੱਖ ਮੰਤਰੀ ਸਾਹਿਬ ਨਾਲ ਨਹੀਂ ਕਰਵਾਈ ਜਾਂਦੀ।
ਕੀ ਜਿਮਨੀ ਚੋਣਾਂ ਨੇ ਤਰਨਤਾਰਨ ਦੇ ਵਿੱਚ ਕੋਈ ਪ੍ਰੋਟੈਸਟ ਕੀਤਾ ਜਾਊਗਾ ਮੌਜੂਦਾ ਸਰਕਾਰ ਦਾ?
ਬਿਲਕੁਲ ਇਹ ਹੈ ਜੀ, ਅਸੀਂ ਇੱਕ ਦੋ ਜਾਂ 2 ਦਿਨ ਵੇਟ ਕਰਾਂਗੇ, ਉਸ ਤੋਂ ਬਾਅਦ ਜਿੱਦਾਂ ਦਾ ਵੀ ਪਲਾਨ ਅਸੀਂ ਮੀਟਿੰਗ ਕਰਕੇ ਨੈਕਸਟ ਬਿਲਕੁਲ ਪ੍ਰੋਟੈਸਟ ਹੋ ਸਕਦਾ।
ਜੇ ਸਰਕਾਰ ਤੁਹਾਡੀਆਂ ਨਹੀਂ ਮੰਗਾਂ ਮੰਨਦੀ, ਫਿਰ ਤੁਹਾਡੇ ਕੀ ਉਪਰਾਲੇ ਕੀਤੇ ਜਾਣਗੇ?
ਹਾਂਜੀ, ਬਿਲਕੁਲ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਆਪਣੇ ਪੱਧਰ ਦੇ ਉੱਤੇ ਜਿੱਦਾਂ ਦਾ ਅਸੀਂ ਜਿਹੜੀ ਹੈਗੀ ਆ ਪਲਾਨਿੰਗ ਕਰਕੇ।
ਪਰ ਆਮ ਆਦਮੀ ਸਰਕਾਰ ਦਾਅਵੇ ਕਰ ਰਹੀ ਕਿ ਸਾਡੀ ਸਰਕਾਰ ਵਿੱਚ ਸਾਰੇ ਜਾਣੇ ਖੁਸ਼ ਨੇ, ਪਰ ਤੁਹਾਡੇ ਵਿੱਚ ਰੋਸ ਪਾਇਆ ਜਾ ਰਿਹਾ, ਕੀ ਕਰਨਾ?
ਤੁਸੀਂ ਇੱਥੇ ਹਰ ਰੋਜ਼ ਜਿਹੜੇ ਹੈਗੇ ਆ ਨਿੱਤ ਦਿਹਾੜੇ ਤੁਹਾਡੇ ਹੀ ਏਰੀਏ ਦੇ ਵਿੱਚ ਤੁਹਾਡੇ ਹੀ ਮਾਧਿਅਮ ਜ਼ਰੀਏ ਉਹਨਾਂ ਦੀਆਂ ਅਸੀਂ ਨਿੱਤ ਦਿਹਾੜੇ ਖਬਰਾਂ ਪੜ੍ਹਦੇ ਹਾਂ ਕਿ ਕੁਛ ਇਹੋ ਜਿਹੇ ਜਿਹੜੇ ਕੰਟਰੈਕਟ ਬੇਸਿਸ ਦੇ ਉੱਤੇ ਲੱਗੇ ਹੋਏ ਨੇ, ਮੁਹੱਲਾ ਕਲੀਨਿਕ ਦੇ ਮੁਲਾਜ਼ਮਾਂ ਦੀ ਮੈਂ ਗੱਲ ਕਰ ਰਿਹਾ ਤੁਹਾਨੂੰ, ਅਧਿਆਪਕਾਂ ਦੀ ਗੱਲ ਕਰ ਰਿਹਾ, ਵੱਖ-ਵੱਖ ਹਰ ਵਰਗ ਜਿਹੜਾ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਉਹ ਆਪਣੇ ਮੁਆਵਜ਼ੇ ਲਈ ਜਿਹੜਾ ਹੈਗਾ ਮੰਗ ਕਰ ਰਿਹਾ। ਇੱਥੋਂ ਹੜ੍ਹਾਂ ਦੇ ਉਸ ਦੇ ਵਿੱਚ ਜਿਹੜੇ ਰੇਤ ਦੀ ਗੱਲ ਸੀ, ਉਹ ਸਾਰੇ ਮਤਲਬ ਅੱਜ ਲੱਗੇ ਹੋਏ ਆ, ਉਹ ਵੀ ਆਪਣੇ ਮੁਆਵਜ਼ੇ ਵਾਸਤੇ ਕਿਸੇ ਦੇ ਮਤਲਬ ਪਸ਼ੂ ਧਨ ਦਾ ਨੁਕਸਾਨ ਹੋਇਆ, ਕਿਸੇ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਅਸੀਂ ਉਸ ਦੀ ਵੀ ਤੁਹਾਡੇ ਮਾਧਿਅਮ ਜ਼ਰੀਏ ਮੰਗ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਮੁਆਵਜ਼ਾ ਰਹਿੰਦਾ, ਉਹਨਾਂ ਦੀ ਜਿਹੜੀ ਮੁੜ ਵਸੇਬੇ ਦੀ ਗੱਲ ਹੈ, ਸਰਕਾਰ ਨੂੰ ਫੌਰੀ ਤੌਰ ਦੇ ਉੱਤੇ ਕਰਨੀ ਚਾਹੀਦੀ।
ਸਰਕਾਰ ਦਾਅਵੇ ਕਰਦੀ ਕਿ ਜਨਤਾ ਸਾਡੇ ਤੋਂ ਬਹੁਤ ਖੁਸ਼ ਆ, ਅਸੀਂ ਵੱਡੇ ਲੀਡ ਨਾਲ ਇੱਥੋਂ ਤਰਨਤਾਰਨ ਤੋਂ ਜਿਮਨੀ ਚੋਣਾਂ ਜਿੱਤਾਂਗੇ।
ਦੇਖੋ, ਸਵਾਲ ਪਤਾ ਕਿਸ ਗੱਲ ਦਾ, ਰਾਜਕਰਤਾ ਜਿਹੜੀ ਪਾਰਟੀ ਹੈ ਉੱਥੇ ਕੀ ਜਦੋਂ ਇਦਾਂ ਦੀਆਂ ਜਿਮਨੀ ਚੋਣਾਂ ਹੁੰਦੀਆਂ, ਉਹਦੇ 'ਚ ਹਰ ਚੀਜ਼ ਪੋਸੀਬਲ ਹੁੰਦੀ ਹੈ। ਸਵਾਲ ਇਸ ਗੱਲ ਦਾ ਹੈਗਾ ਕਿ ਕੀ ਉਹਦੀ ਜਨਤਾ ਅਸਲੀ ਰੂਪ ਦੇ ਵਿੱਚ ਖੁਸ਼ ਹੈ?
ਤੁਸੀਂ ਬਿਹਤਰ ਜਾਣਦੇ ਹੋ, ਤੁਸੀਂ ਹਰ ਤਬਕੇ ਦੇ ਜਿਹੜੀ ਗੱਲਬਾਤ ਹੈ, ਹਰ ਤਬਕੇ ਦੀ ਜਿਹੜੀ ਕਵਰੇਜ ਤੁਸੀਂ ਕਰਦੇ ਹੋ, ਦੇਖਦੇ ਹੋ। ਅੱਜ ਇੱਥੇ ਸਾਨੂੰ ਕਿਹੜੀ ਲੋੜ ਸੀ? ਅਸੀਂ ਇੱਥੇ ਖਰਚੇ ਵੀ ਕੀਤੇ, ਅੱਜ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਾਥੀ ਵੀ ਇਕੱਠੇ ਹੋਏ ਆ। ਤੁਸੀਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਨੇ ਸੁਣੀਆਂ ਨੇ, ਕਿਉਂਕਿ ਅਸੀਂ ਜਿੱਥੇ ਲੋਕਾਂ ਦੇ ਸੇਵਕ ਆਂ, ਆਪਣੇ ਬੱਚੇ ਪਾਲਦੇ ਹਾਂ, ਸਰਕਾਰ ਦੀ ਇਹ ਡਿਊਟੀ ਹੈ ਸਿਹਤ ਸੇਵਾਵਾਂ ਦੇਣਾ, ਪਰ ਸਰਕਾਰ ਦੀ ਡਿਊਟੀ ਅਸੀਂ ਪੂਰੀ ਕਰ ਰਹੇ ਹੈਗੇ ਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ? ਵੇਖਿਆ ਜਾਵੇ ਕਿ 2 ਵਜੇ ਤੋਂ ਬਾਅਦ ਜਿਹੜੇ ਸਰਕਾਰੀ ਡਾਕਟਰ ਉਹ ਕਿਤੇ ਨਜ਼ਰ ਨਹੀਂ ਆਉਂਦੇ, ਆਰਐਮਪੀ ਡਾਕਟਰ ਹੀ ਪਿੰਡਾਂ ਦੇ ਵਿੱਚ ਜਿਹੜੇ ਆ ਲੋੜਵੰਦ ਗਰੀਬ ਮਜ਼ਦੂਰਾਂ ਦੇ ਪਰਿਵਾਰਾਂ ਦੀ ਬਾਂਹ ਫੜਦੇ ਆ।
ਮੈਂ ਸਰ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ ਵੀ ਅਸੀਂ 24 ਘੰਟੇ ਸਿਹਤ ਸੇਵਾਵਾਂ ਦੇ ਰਹੇ ਹਾਂ, ਅਸੀਂ ਉਧਾਰੀਆਂ ਸੁਧਾਰੀਆਂ ਸਿਹਤ ਸੇਵਾਵਾਂ ਦੇ ਰਹੇ ਹਾਂ। ਜਦੋਂ ਪਿਛਲੇ ਸਮੇਂ 'ਚ ਅੱਤਵਾਦ ਦਾ ਦੌਰ ਵੀ ਰਿਹਾ, ਜਦੋਂ ਕਿਸੇ ਕਿਸਮ ਦਾ ਕਰੋਨਾ ਦਾ ਦੌਰ ਵੀ ਰਿਹਾ, ਇਹਨਾਂ ਦੇ ਵੱਡੇ ਹਸਪਤਾਲ ਬੰਦ ਸੀ, ਸਰਕਾਰੀ ਹਸਪਤਾਲ ਬੰਦ ਸੀ, ਤਾਂ ਸਾਡੇ ਲੋਕਾਂ ਨੇ, ਸਾਡੇ ਬਹੁਤੇ ਲੋਕਾਂ ਨੇ ਜਾਨਾਂ ਤੋਂ ਆਹੂਤੀ ਦੇਤੀ। ਅਸੀਂ ਉਸ ਕਹਿ ਲਓ ਤੁਸੀਂ ਬਾਰਡਰ ਦੇ ਉੱਤੇ, ਟਿੱਕਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਵਿੱਚ ਵੀ, ਉਸ ਕਰੋਨਾ ਦੇ ਦੌਰ ਦੇ ਵਿੱਚ ਵੀ ਪੂਰੀਆਂ ਜਿਹੜੀਆਂ ਸਿਹਤ ਸੇਵਾਵਾਂ ਸਾਥੀਆਂ ਨੂੰ ਦਿੱਤੀਆਂ। ਕਿਸੇ ਜਾਤ, ਕਿਸੇ ਗੋਤ, ਕਿਸੇ ਧਰਮ ਦਾ ਸਾਡੇ ਲਈ ਕੋਈ ਸਵਾਲ ਹੀ ਨਹੀਂ। ਪੈਸਾ ਕਿਸੇ ਮਰੀਜ਼ ਦੀ ਜੇਬ 'ਚ ਹੋਵੇ ਜਾਂ ਨਾ ਹੋਵੇ, ਸਾਡਾ ਕੋਈ ਸਵਾਲ ਹੀ ਨਹੀਂ। ਇੱਕ ਵਾਰੀ ਸਾਡਾ ਤਾਂ ਇਹ ਹੁੰਦਾ ਕਿ ਸਾਡੀ ਜਥੇਬੰਦੀ ਦਾ ਇੱਕ ਸਲੋਗਨ ਹੈ, ਮਾਨਵ ਸੇਵਾ ਪਰਮੋ ਧਰਮ, ਅਸੀਂ ਉਸ ਤੇ
ਪਿੰਡ ਦੀ ਜਿਹੜੀ ਜਨਤਾ ਪਿੰਡਾਂ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਬਿਲਕੁਲ ਤੁਸੀਂ ਜਿਹੜਾ ਅੱਜ ਤੁਹਾਡੀ ਪ੍ਰੀਖਿਆ ਦੀ ਘੜੀ ਹੈ, ਇਸ ਪ੍ਰੀਖਿਆ ਦੀ ਘੜੀ ਦੇ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਵੀ ਵਾਅਦਾ ਕੀਤਾ, ਜਨਤਾ ਨਾਲ ਵੀ ਵਾਅਦਾ ਕੀਤਾ, ਕਰਜ਼ੇ ਮਾਫੀ ਦੀਆਂ, ਚੰਗੀਆਂ ਸਿਹਤ ਸੇਵਾਵਾਂ ਦੀਆਂ, ਚੰਗੀਆਂ ਸਿੱਖਿਆ ਦੀਆਂ ਔਰ ਬਿਹਤਰ ਜ਼ਿੰਦਗੀ ਦੀਆਂ। ਅੱਜ ਵੇਖ ਰਹੇ ਹਾਂ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਚੇਨੀਆਂ, ਪਰਸ ਖੋਹੇ ਜਾ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਜਦੋਂ ਇਸ ਤਰ੍ਹਾਂ ਦਾ ਮਾਹੌਲ ਹੈ, ਮੈਂ ਸਮਝਦਾ ਸਰਕਾਰ ਨੂੰ ਸਮਝਣਾ ਚਾਹੀਦਾ, ਆਉਣ ਵਾਲਾ ਜਿਹੜਾ ਸਮਾਂ ਹੈਗਾ, ਆਉਣ ਵਾਲਾ ਜਿਹੜਾ ਰਾਜਨੀਤਿਕ ਸਵਾਲੀਆ ਚਿੰਨ੍ਹ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੱਗਣ ਵਾਲਾ ਹੈ। ਇਸ ਤੋਂ ਬਚ ਨਹੀਂ ਸਕੂਗੀ, ਸਾਡੇ ਰੋਹ ਤੋਂ ਵੀ ਸਰਕਾਰ ਬਚ ਨਹੀਂ ਸਕੂਗੀ। ਸਾਡੇ ਰੋਹ ਤੋਂ ਸਰਕਾਰ ਬਚਣਾ ਚਾਹੁੰਦੀ ਹੈ ਤਾਂ ਮੈਂ ਸਮਝਦਾ ਨੂੰ ਫੌਰੀ ਤੌਰ ਤੇ ਸਾਨੂੰ ਟ੍ਰੇਨਿੰਗ ਦੇਣੀ ਚਾਹੀਦੀ ਹੈ, ਕਿਉਂਕਿ ਸਾਨੂੰ ਟ੍ਰੇਨਿੰਗ ਦੇਣ ਨਾਲ ਜਿੱਥੇ ਸਰਕਾਰ ਦੇ ਖਜ਼ਾਨੇ ਦੇ ਵਿੱਚ ਮਤਲਬ ਵਾਧਾ ਹੋਣਾ ਹੈ, ਉੱਥੇ ਸਾਡਾ ਵੀ ਜਿਹੜਾ ਰੁਜ਼ਗਾਰ ਹੈ ਠੀਕ ਤਰੀਕੇ ਨਾਲ ਚੱਲਦੇ ਰਹਿਣਾ। ਅਸੀਂ ਵੀ ਮਾਨ ਤੇ ਸਨਮਾਨ ਨਾਲ ਜਿਹੜਾ ਹੈਗਾ ਲੋਕਾਂ ਦੀਆਂ ਸਿਹਤ ਸੇਵਾਵਾਂ ਕਰ ਸਕਾਂਗੇ, ਆਪਣੇ ਰੁਜ਼ਗਾਰ ਚਲਾ ਸਕਾਂਗੇ, ਆਪਣੇ ਬੱਚੇ ਪਾਲ ਸਕਾਂਗੇ ਔਰ ਸਾਡੇ ਤੋਂ ਲੈਣ ਵਾਲੇ ਉਹ ਲੱਖਾਂ ਲੋਕ ਜਿਹੜੇ ਸਾਡੇ ਤੋਂ ਸਿਹਤ ਸੇਵਾਵਾਂ ਲੈ ਕੇ ਖੁਸ਼ ਨੇ, ਉਹਨਾਂ ਦੀਆਂ ਸਿਹਤ ਸੇਵਾਵਾਂ ਵੀ ਜਾਰੀ ਰਹਿ ਸਕਣ।
ਤੋਂ ਜੁੜਨ ਤੋਂ ਬਾਅਦ ਬਹੁਤ ਥਾਵਾਂ ਤੇ ਸਾਡੀ ਇਸ ਜਥੇਬੰਦੀ ਦੇ ਨਾਲ ਸਾਨੂੰ ਜਾਣ ਦਾ ਮੌਕਾ ਮਿਲਿਆ। 2019 ਦੇ ਵਿੱਚ ਸਾਡੇ ਜੋ ਫਲੱਡ ਆਏ, ਉਹਨਾਂ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਸਾਡਾ ਜੋ ਕਿਸਾਨੀ ਮੋਰਚਾ ਦਿੱਲੀ ਦੇ ਅੰਦਰ ਲੱਗਾ, ਬਹੁਤ।